ਘਰ-ਬਾਰ ਦੇਖ ਲਓ ਮਿੱਤਰੋ, ਅੱਜ ਨਾ ਆਪਾਂ ਇੱਕ ਉਸ ਬੰਦੇ ਦੇ ਘਰੇ ਆਏ ਆ ਹਨਾ, ਕਿ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਛਾਇਆ ਰਹਿੰਦਾ ਹੈਗਾ, ਪਰ ਭਗਤ ਬੰਦਾ, ਨਰਮ ਵਿਚਾਰਾ, ਸਿੱਧਾ ਪੱਧਰਾ ਬੰਦਾ ਹੈਗਾ ਹਨਾ। ਤੇ ਗੱਲਾਂ ਬਾਤਾਂ ਲੋਕ ਦੇਖ ਕੇ ਕੋਈ ਹੱਸ ਲੈਂਦੇ ਆ, ਕੋਈ ਕੁਛ ਕਰ ਲੈਂਦੇ ਆ, ਪਰ ਲੋਕ ਕਈ ਗਾਲਾਂ ਵੀ ਕੱਢ ਜਾਂਦੇ ਆ। ਤੇ ਉਹ ਆਪ ਤਾਂ ਵਿਚਾਰਾ ਹੈ ਨਹੀਂਗਾ ਬੰਦਾ ਇੱਥੇ, ਤੁਹਾਨੂੰ ਮੈਂ ਦੱਸਦਾ ਕਿਹੜਾ ਬੰਦਾ, ਤੇ ਉਹਦੇ ਮਾਤਾ ਜੀ ਹੈਗੇ ਆ। ਤੇ ਪਹਿਲਾਂ ਮੈਂ ਲੋਕੇਸ਼ਨ ਤੁਹਾਨੂੰ ਦੱਸਦਾ, ਅਸੀਂ ਆਏ ਆ ਮਾਝੇ ਦੇ ਵਿੱਚ ਫਿਰਦੇ ਆ ਇਸ ਵਕਤ, ਜ਼ਿਲ੍ਹਾ ਇਹ ਤਰਨਤਾਰਨ ਪੈਂਦਾ ਹੈਗਾ ਤੇ ਪਿੰਡ ਸੀਤੋ ਹੈਗਾ। ਤੇ ਪਿੰਡ ਤੋਂ ਸਮਝ ਹੀ ਗਏ ਹੋਵੋਗੇ, ਸੀਤੋ ਵਾਲਾ ਸੋਨੂ ਜਾਂ ਕਹਿ ਲਓ Sonu sito wala, ਉਹ ਵੀਰ ਦੇ ਘਰੇ ਆਏ ਸੀ ਆਪਾਂ। ਘਰ ਉਹਦਾ ਪਿੱਛੇ ਆ ਤੇ ਉਹ ਘਰੇ ਹੈ ਨਹੀਂਗਾ ਤੇ ਉਹਦੇ ਮਾਤਾ ਜੀ ਬੈਠੇ ਆ। ਦਾਦੀ ਦਾ ਘਰ ਹੈ ਜੀ? ਤੁਸੀਂ ਮਾਤਾ ਜੀ ਉਹਦਾ?
ਹਾਂ, ਇਹ ਮਾਤਾ ਆ।
ਤੇ ਤੁਸੀਂ?
ਹਾਂਜੀ, ਮੈਂ ਦਾਦੀ।
ਅੱਛਾ, ਸੋਨੂ ਦੀ ਦਾਦੀ ਹੋ ਤੁਸੀਂ, ਠੀਕ ਹੈ, ਠੀਕ ਹੈ। ਤੇ ਆਪਾਂ ਗੱਲਬਾਤ ਵੀ ਕਰਦੇ ਆ। ਬਲਜਿੰਦਰ, ਇੱਧਰ ਹੀ ਆ ਜਾ ਬਈ। ਤੇ ਮਾਤਾ, ਕੀ ਸੋਨੂ ਕਿੱਥੇ ਗਿਆ ਵਾ?
ਸੋਨੂ ਪੁੱਤ ਮਾਸੀ ਕੋਲ ਗਿਆ।
ਅੱਛਾ, ਮਾਸੀ ਕੋਲੇ ਗਿਆ ਵਾ। ਇੱਥੇ ਨੇੜੇ ਕਿਤੇ?
ਨਹੀਂ, ਇੱਧਰ ਮਾਣੇਕ ਸੀਤੋ। ਆਹ ਮਾਣੇਕ ਦਾਸੂਵਾਲ।
ਆਪਣੇ ਵਲਟੋਹੇ ਲਾਗੇ।
ਜ਼ਿਲ੍ਹਾ ਇਹ ਤੁਹਾਡਾ ਤਰਨਤਾਰਨ ਪੈਂਦਾ ਹੈ ਨਾ ਜੀ?
ਹਾਂਜੀ।
ਅੱਛਾ, ਅੱਛਾ। ਤੇ ਇਹ ਸੋਨੂ, ਦਾਦੀ ਕਾ ਘਰੇ ਹੈ ਤੇ ਤੁਹਾਡਾ ਘਰ ਪਿੱਛੇ ਹੈ ਨਾ ਜੀ?
ਤਹਿਸੀਲ ਪੱਟੀ। ਹਾਂਜੀ, ਇਹਨਾਂ ਦਾ।
ਅੱਛਾ, ਨਰਮ ਪਰਿਵਾਰ ਹੀ ਹੈ ਸਾਰਾ, ਹਨਾ?
ਹਾਂਜੀ, ਹਾਂਜੀ।
ਠੀਕ ਹੈ। ਤੇ ਸੋਨੂ ਕੀ ਊਂ ਪੜ੍ਹਿਆ ਲਿਖਿਆ ਕਿੰਨਾ ਕੁ ਜੀ?
ਪੜ੍ਹਿਆ ਨਹੀਂ ਪੁੱਤ।
ਨਹੀਂ ਪੁੱਤ, ਪੜ੍ਹਿਆ ਨਹੀਂ, ਅਨਪੜ੍ਹ ਹੀ ਆ।
ਪੜ੍ਹਿਆ।
ਅੱਛਾ, ਇਹਨੂੰ ਕੀ ਸਰੀਰਕ ਦਿੱਕਤ ਕੀ ਹੈ? ਪੈਰ ਨਹੀਂ ਸਿੱਧੇ ਉਹਦੇ ਜਾਂ ਕਿਵੇਂ?
ਆ ਲੱਤਾਂ ਜਿਹੜੀਆਂ, ਲੱਤਾਂ ਵੀ ਮਾੜੀਆਂ।
ਪੈਰ, ਜਿਹੜੇ ਪੈਰ ਆ,
ਅੱਛਾ, ਲੱਤਾਂ ਹੀ ਮਾੜੀਆਂ।
ਲੱਤਾਂ ਧੜ ਵੀ ਮਾਰਿਆ ਸੀ ਤੇ ਜਾਣਿਆ ਵੀ ਮਹਾਰਾਜ ਦੀ ਕੁਦਰਤ ਨਾਲ ਹੀ ਤੁਰਨ ਲੱਗ ਪਿਆ ਆ।
ਅੱਛਾ।
ਤੁਰਿਆ ਬੜੇ ਚਿਰੀ ਬਾਅਦ।
ਤੇ ਉਹ ਇਹ ਆ ਵੀ ਜਿੱਥੇ ਕੋਈ ਕਲਾਕਾਰ ਲੱਗੇ, ਜਿੱਥੇ ਕੋਈ ਮਹੰਤ ਲੱਗੇ, ਹਾਂ। ਉਹਨਾਂ 'ਚ ਦੂਜੇ ਲੀੜੇ ਪਾ ਕੇ, ਜਿਹੜੇ ਆਪਣੇ ਗਾਣ ਵਜਾਉਣ ਵਾਲੇ ਲੀੜੇ ਆ, ਉਹ ਪਾ ਕੇ ਤੇ ਉਹਨਾਂ ਦੇ ਵਿੱਚ ਜਾ ਖੜਨਾ ਆ।
ਸ਼ੌਂਕ ਆ ਉਹਨੂੰ?
ਸ਼ੌਂਕ ਆ। ਭੰਗੜੇ ਵਾਲੀ ਵਰਦੀ ਖੀਲਾ ਲੱਗੇ, ਹਾਂ। ਉਹਨੇ ਤਾਂ ਸਟੇਜ ਤੇ ਜਾ ਚੜ੍ਹਨਾ ਆ।
ਬਲਕਾਰ ਅਣਖੀਲੇ ਨਾਲ?
ਹਾਂਜੀ।
ਅੱਛਾ ਜੀ।
ਉਹਨੇ ਸਟੇਜ ਨਾਲ ਸਾਰੇ ਕਲਾਕਾਰਾਂ ਨਾਲ ਹੀ ਜਾ ਚੜ੍ਹਨਾ ਆ।
ਅੱਛਾ।
ਹਾਂਜੀ।
ਤੇ ਉਹ ਕੀ ਮਤਲਬ ਸ਼ੁਰੂ ਤੋਂ ਉਹਨੂੰ ਐਂ ਸੀਗਾ ਵੀ ਬਸ ਗਾਇਕ ਗੂਕਾਂ ਦੇ ਨਾਲ ਜਾਣਾ?
ਗਾਇਕਾਂ ਦੇ ਨਾਲ ਤੇ।
ਭੰਗੜਾ ਵੀ ਪਾਉਂਦਾ?
ਹਾਂਜੀ, ਭੰਗੜਾ ਵੀ ਪਾਉਂਦਾ। ਅੱਛਾ। ਭੰਗੜਾ ਵੀ ਪਾ ਲੈਂਦਾ ਆ।
ਵੀਡੀਓ ਫਿਰ ਕਾਹਤੋਂ ਪਾਉਣ ਲੱਗ ਗਏ? ਊਂ ਹੀ ਜੱਤੀ ਕਰਦਾ ਸੀ?
ਵੀਡੀਓ ਇਸ ਕਰਕੇ ਪਾਉਣ ਲੱਗੇ ਸੀ ਵੀ ਇਹ ਨਾ ਗਾਣੇ ਗੂਣੇ ਹੀ ਵਾਹਵਾ ਬੋਲਦਾ।
ਹਾਂ।
ਕੁੜੀਆਂ ਕੜੀਆਂ ਦੇ ਵੀ।
ਹਾਂ।
ਕੁੜੀਆਂ ਦੇ ਗਾਣੇ ਜਦੋਂ ਬੋਲਣ ਲੱਗ ਪਿਆ ਤੇ ਉਹਨਾਂ ਨੂੰ ਲੱਗੇ ਪਸੰਦ। ਪਸੰਦ ਲੱਗ ਕੇ ਤੇ ਉਹਨਾਂ, ਤੂੰ ਆਇਆ ਮੈਂ ਵੀ ਵੀਡੀਓ ਬਣਾ ਲਈ, ਮੈਂ ਆਇਆ ਮੈਂ ਵੀ ਵੀਡੀਓ ਬਣਾ ਲਈ। ਇਸ ਤਰ੍ਹਾਂ ਸਾਡੇ ਦੋ ਗੁੱਡੀਆਂ ਦੇ ਵਿਆਹ ਸੀ ਪਿਓ, ਉਹ ਘਰ ਆ ਮੇਰਾ ਕਾਕਾ ਤੇ ਆ ਉਹਨੇ ਨੀਂਹ ਧਰੀ ਆ ਤੇ ਆ ਨੀਂਹ ਧਰ ਕੇ ਉਹਦੀ ਵਹੁਟੀ ਗੁਜ਼ਰ ਗਈ ਸੀ। ਇਹ ਮੈਂ ਨਾ ਇਹਦੇ ਜਵਾਈ ਅੱਗੇ ਮਿੰਨਤ ਕੀਤੀ ਵੀ ਪੈਸਾ ਧੇਲਾ ਕੋਈ ਨਹੀਂ ਗਾ ਤੇ ਗਰੀਬਣੀਆਂ ਧੀਆਂ ਨੇ ਤੇ ਚੱਲ ਇਹਦੀਆਂ ਧੀਆਂ ਬੂਹੇ ਉਠਾ ਦਿੰਨੇ ਆ। ਉਹ ਮੁੰਡੇ ਨੇ ਆਖਿਆ ਵੀ ਮੈਂ ਹੁਣੇ ਵੀਡੀਓ ਪਾ ਦੇਣਾ। ਉਹ ਸਾਡੇ ਘਰ ਨਾ ਇਹ 3-4 ਦਿਨ ਵਿਚਾਰਾ ਪੱਟੀਓਂ ਮੁੰਡੇ ਲਿਆਉਂਦਾ ਰਿਹਾ। ਉਹਨਾਂ ਵੀਡੀਓ ਬਣਾ ਕੇ ਤੇ ਸ਼ਨੀ ਆ ਮੁੰਡਾ ਪੱਟੀ ਦਾ।
ਸ਼ਨੀ ਪੱਟੀ ਦਾ।
ਉਹ ਵੀਡੀਓ ਬਣਾ ਕੇ ਪੁੱਤਰ ਉਹਨੇ ਮੇਰੀ ਪੋਤਰੀ ਦਾ ਵਿਆਹ ਸਾਰਾ ਹੀ ਕੀਤਾ। ਮੈਂ ਝੂਠ ਨਹੀਂ ਮਾਰਨਾ। ਆਉਣਾ ਤੇ ਮੇਰੇ ਉਦੋਂ ਪੈਰ ਐਡੇ ਐਡੇ ਸੁੱਜ ਕੇ ਹੋ ਗਏ ਸੀ, ਤੁਰਿਆ ਨਹੀਂ ਜਾਂਦਾ ਤੇ ਮੈਂ ਮੰਜੀ ਤੇ ਰੋਣਾ।
ਉਹਨੇ ਮੇਰੀ ਵੀਡੀਓ ਬਣਾ ਕੇ ਤੇ ਤਾਂ ਭੇਜੀ ਮੁੰਡੇ ਨੇ, ਸ਼ਨੀ ਨੇ। ਉਹਨਾਂ ਫਿਰ ਜਿਹੜਾ ਆਉਣਾ, ਕੋਈ 5000 ਦੇ ਜਾਣਾ, ਕਿਸੇ 2000 ਦੇ ਜਾਣਾ, ਕਿਸੇ 4000 ਦੇ ਜਾਣਾ, ਵੀ ਮਾਤਾ ਤੂੰ ਆਪਦਾ ਪਹਿਲਾਂ ਇਲਾਜ ਕਰਾ ਤੇ ਗੁੱਡੀ ਦਾ ਵਿਆਹ ਅਸੀਂ ਕਰਾਂਗੇ।
ਪੈਸਾ ਸਾਰਾ ਸੋਨੂ ਦਾ ਹੀ ਆਉਂਦਾ।
ਫਿਰ ਨਾ ਸੋਨੂ ਦਾ ਹੀ ਨਹੀਂ ਭਾਈ, ਐਵੇਂ ਝੂਠ ਨਹੀਂ ਮਾਰਨਾ ਮਹਾਰਾਜ।
ਸੋਨੂ ਦੇ ਨਾਂ ਤੇ
ਇੱਥੋਂ ਮੈਂ ਡਰ ਕੇ ਨਹੀਂ, ਮੈਂ ਉਹਦੇ ਦਰ ਦੀ ਮੰਗਤੀ ਆ। ਤੇ ਪੁੱਤ ਪਰ ਮੈਨੂੰ ਰੋਣ ਅਜੇ ਵੀ ਬੜਾ ਆਉਂਦਾ ਆ ਜਦੋਂ ਮੈਂ ਘਰ ਬਾਹਰ ਵੱਲੇ ਵੇਹਨੀ ਆ। ਇਸ ਮੁੰਡੇ ਨੇ ਮੇਰੀ ਪੋਤਰੀ ਬੂਹਿਓਂ ਉਠਾ ਤੀ। ਇੱਕ ਤਾਂ ਮੈਂ ਅੱਗੇ ਪਿੰਡ ਚੋਂ ਮੰਗ ਮੁੰਗ ਕੇ ਉਠਾ ਤੀ ਸੀ। ਤੇ ਇੱਕ ਇਸ ਮੁੰਡੇ ਦੇ ਜ਼ਰੀਏ ਮੈਂ ਉਠਾ ਤੀ।
ਅੱਛਾ, ਵੀ ਉਹ ਚਲੋ ਫਾਇਦਾ ਹੀ ਹੋ ਗਿਆ ਹਨਾ।
ਹਾਂ।
ਤੇ ਇੱਕ ਮਾਤਾ, ਜਿਵੇਂ ਤੁਸੀਂ ਕਹਿੰਦੇ ਸੀਗੇ ਵੀ ਸੋਨੂ ਦਾ ਮੈਂ ਤੁਹਾਨੂੰ ਨੰਬਰ ਕਿਹਾ ਸੀ ਨਾ, ਨੰਬਰ ਦੇ ਦਿਓ, ਤੁਸੀਂ ਕਿਹਾ ਨੰਬਰ ਬੰਦ ਬੁੰਦ ਕਰ ਦਿੰਦੇ, ਗਾਲਾਂ ਕੱਢਦੇ ਲੋਕ, ਕੀ ਗੱਲ ਹੈ?
ਹਾਂ, ਗਾਲਾਂ ਕੱਢਦੇ।
ਕਾਹ ਤੋਂ, ਕੀ ਕਹਿੰਦੇ?
ਗੰਦ ਬੜਾ ਬਕਦੇ ਆ, ਬੜਾ ਭੈਣਾਂ ਮਾਵਾਂ ਦੀਆਂ ਗਾਲਾਂ ਦਿੰਦੇ ਗੰਦੀਆਂ ਹੀ।
ਸਤਾਉਂਦੇ ਬੜਾ ਆ।
ਕਾਹ ਤੋਂ?
ਐਵੇਂ ਹੀ ਕਿ
ਉਹ ਸਾਡੇ ਨਾਲ ਜਿਹਨੂੰ ਨੰਬਰ ਨਹੀਂ ਨਾ ਦਿੰਦਾ, ਉਹ ਵੀਡੀਓ ਜਿਹੜੀ ਪਾਉਂਦੇ ਆ ਨਾ ਮੁੰਡੇ, ਮੈਂ ਤੈਨੂੰ ਸਿੱਧੀ ਗੱਲ ਦੱਸਦੀ ਆ, ਜਿਹੜੀ ਵੀਡੀਓ ਤਾਂ ਭੇਜਦੇ ਆ ਨਾ, ਉਹ ਇਹਨੂੰ ਆਂਹਦੇ ਨੇ ਸਾਨੂੰ ਨੰਬਰ ਦੇ ਤੇ ਸਾਨੂੰ ਦੇ ਉਹ ਜਿਹੜੇ ਖਾਤੇ 'ਚ ਪੈਸੇ ਆਉਂਦੇ ਨੇ।
ਸਾਡੇ ਨਾਲ ਫੋਟੋਆਂ
ਉਹ ਖਾਤਾ ਬਣਾ ਕੇ ਪੈਸੇ ਆਪ ਖਾਂਦੇ ਬੇਟਾ।
ਮੈਨੂੰ ਨਾਂ ਨਹੀਂ ਆਉਂਦਾ, ਕੀ ਬਣਾਉਂਦੇ ਈ ਉਹ ਭੈਣਾ।
ਅੱਛਾ, ਆਪ ਖਾਂਦੇ।
ਹਾਂ।
ਉਹ ਪੈਸੇ ਜਿਹੜੀ ਇਹਦੀ ਵੀਡੀਓ ਬਣਾ ਕੇ ਘੱਲਦੇ ਆ ਨਾ, ਉਹ ਖਾਤਾ ਨੰਬਰ ਇਹਦਾ ਲੈ ਕੇ ਤੇ ਪੈਸੇ ਆਪ ਬੇਟਾ ਖਾਂਦੇ ਈ।
ਅੱਛਾ।
ਤਾਂ ਕਰਕੇ ਇੰਨਾ ਮੁਲਕ ਆਉਂਦਾ ਈ। ਪੈਸੇ ਆਉਂਦੇ ਬਾਹਰੋਂ ਇਹਨੂੰ।
ਇਹਨੂੰ ਕੱਖ ਵੀ ਮਿਲਦਾ।
ਪੈਸੇ ਆਉਂਦੇ ਇਹਨੂੰ ਬਾਹਰੋਂ।
ਅੱਛਾ।
ਬੜੇ ਪੈਸੇ।
ਪੈਸੇ ਆਉਂਦੇ ਬਾਹਰੋਂ।
ਬਾਹਰੋਂ ਪਾਉਂਦੇ ਆ ਲੋਕ?
ਬਾਹਰੋਂ ਬਹੁਤ ਪੈਸਾ ਪਾਉਂਦੇ, ਪਰ ਖਾਧੀ ਇਸ ਤਰ੍ਹਾਂ ਹੀ ਜਾਂਦੇ ਆ, ਜਿਹੜੇ ਵੀਡੀਓ ਬਣਾ ਕੇ ਘੱਲਦੇ ਆ।
ਅੱਛਾ।
ਆਹ ਕੱਪੜੇ ਲੈ ਦਿੱਤੇ ਕਿਸੇ ਨੇ, ਮਾੜੇ ਮੋਟੇ ਬੂਟ ਲੈ ਦਿੱਤੇ ਤੇ ਚੱਲ ਉਹਨੇ ਨਹੀਂ।
ਕਿਸੇ ਨੇ ਉਹ ਬੂਟਾ
ਬਾਕੀ ਆਪ ਖਾ ਲੈਂਦੇ।
ਜਾਂ ਤਾਂ ਨੰਬਰ ਇਹਦਾ ਚੱਲਦਾ, ਫਿਰ ਤਾਂ ਵੀਡੀਓ ਦੇ ਵਿੱਚ ਨੰਬਰ ਹੀ ਇਹਦਾ ਪਾਇਆ।
ਨਾ ਕਬੱਡੀ ਦਾ ਪਲੇਅਰ ਜਿਹੜਾ ਬੂਟਾ, ਬੂਟਾ ਕਬੱਡੀ ਦਾ ਪਲੇਅਰ ਆ, ਉਹ ਇਹਨੂੰ ਐਡਾ ਮੋਬਾਈਲ ਲੈ ਕੇ ਦੇ ਕੇ ਗਿਆ ਸੀ।
ਅੱਛਾ ਜੀ।
ਐਡਾ ਮੋਬਾਈਲ। ਅਸੀਂ ਵੇਖ ਵੇਖ ਕੇ ਹੱਸ ਗਏ ਵੀ ਨਖੱਤਿਆ, ਨਾ ਤੇਰਾ ਕੋਈ ਮੂੰਹ, ਨਾ ਐਡਾ ਚੱਜ ਦਾ ਸਿਰ, ਨਾ ਤੇਰੇ ਪੈਰ, ਨਾ ਲੱਤਾਂ। ਤੇਰੀ ਨਖੱਤੇ ਚੜ੍ਹਾਈ ਤੇਰੀ ਇੰਨੀ ਹੋ ਗਈ ਆ, ਕੋਈ ਹਿਸਾਬ ਨਹੀਂ।
ਗੱਡੀ ਤੇ
ਮੇਰਾ ਪੋਤਰਾ ਏ ਉੱਥੇ ਆਪਣਾ ਮਾੜੀ ਉਦੋਕੀ, ਉਹ ਆਪਣਾ ਭੈਣ ਦਾ ਪੋਤਰਾ ਤੇ ਮੈਨੂੰ ਪਰਸੋਂ ਮਖੌਲ ਕਰਨ ਡਿਆ, ਤੇਰੇ ਇਹ ਪਿੱਛੇ ਇਹ ਪੱਟਿਆ ਗਿਆ ਨੀ ਸੋਨੂ ਸੀਤੋ ਵਾਲਾ। ਮੈਂ ਮਰ ਜੇ ਤੂੰ ਰੱਬ ਕਰਕੇ।
ਅੱਛਾ।
ਮੈਂ ਕਿਹਾ ਦਾਦੀਆਂ ਨੂੰ ਇਸ ਤਰ੍ਹਾਂ ਲੱਗ ਪਏ ਜੇ ਆਖਣ, ਬਿਮਾਰੀ ਤੁਹਾਨੂੰ ਨਿਕਲ ਜੇ।
ਤੇ ਊਂ ਤਾਂ ਹੀ ਉਹ ਚਲੋ ਲੋਕਾਂ ਨੂੰ ਹਸਾ ਦਿੰਦਾ ਹੈਗਾ, ਹੈ ਤਾਂ ਭਗਤ ਹੀ ਹੈਗਾ ਵਿਚਾਰਾ।
ਹਾਂ, ਹੈ, ਹਾਸੇ ਖੋਰੀਆ।
ਭਗਤ ਲੋਕ ਹੀ
ਹਾਂ।
ਹੈ ਹਾਸੇ ਖੋਰੀਆ, ਭਗਤ ਲੋਕ ਆ।
ਦਿਲ 'ਚ ਕੁਛ ਨਹੀਂ।
ਜੇ ਕਦੀ ਬਾਬੇ ਦੀ ਖੁੰਡੀ ਫੜ ਲੈਂਦਾ ਆ, ਉਹਨੂੰ ਇੰਨਾ ਮਾਰਦੇ ਕੁੱਟਦੇ ਰਹੇ ਆ ਨਾ ਅਸੀਂ।
ਅੱਛਾ।
ਜਿਹਦੇ ਨਾਲ ਲੜ ਪੈਣਾ ਤੇ ਪਰ ਉਹਨੂੰ ਕੋਈ ਸੱਟ ਸੁੱਟ ਨਹੀਂ ਪਾਉਂਦੀ।
ਜੇ ਕਿਸੇ ਨਾਲ ਲੜ ਕੇ ਆਉਂਦਾ ਤਾਂ ਉਹਦਾ ਡੈਡੀ ਵੀ ਮਾਰਦਾ, ਮੈਂ ਵੀ ਮਾਰਦੀ ਨਹੀਂ, ਪਰ ਨਹੀਂ, ਉਹਨੂੰ ਕੋਈ ਮਾਸੂਮ ਨਹੀਂ।
ਉਹਨੇ ਆਪਦੇ ਪਿਓ ਦੀ ਇੱਕ ਵਾਰ ਬਾਂਹ ਭੰਨ ਦਿੱਤੀ ਸੀ।
ਬਾਂਹ ਡਾਂਗ
ਲੰਗੇ ਲੂਲੇ ਨਹੀਂ।
ਅੱਛਾ।
ਬਾਂਹ ਤੋੜਤੀ ਸੀ ਤੇ। ਅੱਛਾ। ਹੋਰ ਇੱਥੋਂ ਤੱਕ ਵਿਚਾਰੀ ਦੀ।
ਬੜਿਆ ਅਸੀਂ ਖੰਭਿਆਂ ਨਾਲ ਜੂੜ ਜੂੜ ਕੇ, ਅਸੀਂ ਕਿੱਕਰਾਂ ਨਾਲ ਜੂੜ ਜੂੜ ਕੇ ਉਹਨੂੰ ਕੁੱਟਦੇ ਰਹੇ ਆ। ਪਰ ਕਦੀ ਉਹ ਖੁੰਡੀ ਹੱਥ 'ਚ ਫੜ ਲੈਂਦਾ ਆ, ਗਾਨੇ ਬੰਨ੍ਹ ਲੈਂਦਾ ਆ, ਉਹਨਾਂ ਦੇ ਆ ਝੰਡਿਆਂ ਦੇ ਬੰਨ੍ਹ ਲੈਂਦਾ ਆ ਤੇ ਉਹਨੂੰ
ਉਹਨੂੰ ਮਹਾਰਾਜ ਦਾ ਉਹ ਆਂਹਦਾ, ਹੱਥ ਹੀ ਇਹੋ ਜਿਹਾ।
ਉਹ ਆਖੂਗਾ, ਮਾਰੀ ਜਾਓ ਜਿੰਨਾ ਮਾਰਨਾ ਜੇ, ਕੋਈ ਗੱਲ ਨਹੀਂ, ਮਾਰੀ ਜਾਓ ਜਿੰਨਾ ਮਾਰਨਾ ਜੇ। ਉਹ ਮੇਰੇ ਪੀਰ ਹੈਗੇ ਸਿਰ ਤੇ, ਮੇਰੇ ਪੀਰ ਹੈਗੇ, ਬਸ ਇਸ ਤਰ੍ਹਾਂ।
ਵੇਖ ਕਿੱਡੀ ਜਗ੍ਹਾ ਏ। ਵੇਖ ਲੈ, ਉੱਥੇ ਜਾਂਦਾ ਉਹਨੇ ਜਾਣਾ।
ਅੱਛਾ।
ਹਾਂ। ਜਾਣਾ ਹੀ ਜਾਣਾ। ਯਾਰ ਵੀ ਜਾਣਾ ਹੀ ਜਾਣਾ।
ਤੇ ਊਂ ਹੁਣ ਕਦੋਂ ਕੁ ਆਊਗਾ ਜੀ ਹੁਣ, ਕਿ ਅੱਜ ਨਹੀਂ ਆਉਂਦਾ?
ਭਾਵੇਂ ਭਲਕੇ ਆ ਜੇ, ਪਰਸੋਂ ਆ ਜੇ।
ਪਤਾ ਕੋਈ ਨਹੀਂ?
ਹਾਂ, ਆਊ ਜ਼ਰੂਰ।
ਨਹੀਂ, ਘਰ ਤੇ ਆਉਂਦਾ ਹੁੰਦਾ ਜ਼ਰੂਰ।
ਅੱਛਾ, ਊਂ ਪਤਾ ਕੋਈ ਨਹੀਂ ਕਦੋਂ ਆਵੇ, ਕਦੋਂ ਜਾਵੇ।
ਹਾਂ, ਨਹੀਂ, ਇਹ ਸਾਈਂ ਲੋਕ ਇਸ ਤਰ੍ਹਾਂ ਵਿਚਾਰਾ ਫਿਰਦਾ ਤੁਰਦਾ ਹੀ ਰਹਿੰਦਾ। ਅਸੀਂ ਉਹਨੂੰ ਇਹ ਵੀ ਆਹਨੇ ਆਂ ਵੀ ਨਖਾਪਣਿਆ, ਤੈਨੂੰ ਲੋਕ ਗਾਲਾਂ ਬੜੀਆਂ ਕੱਢਦੇ ਨੇ ਤੇ ਤੂੰ ਇੰਨਾ ਨਾ ਫਿਰਿਆ ਕਰ। ਜੇ ਤੈਨੂੰ ਉੱਥੇ ਕੋਈ ਫੰਡ ਦੇਵੇ ਤੇ ਫਿਰ ਕੀ, ਨਾ ਘਰਦਿਆਂ ਨੂੰ ਪਤਾ ਨਾ ਬਾਹਰਦਿਆਂ ਨੂੰ ਪਤਾ।
ਉਹ ਤਾਂ ਕੋਈ ਨਹੀਂ, ਮਰਨਾ ਇੱਕ ਦਿਨ।
ਉਹ ਆਂਹਦਾ ਮਰਨਾ ਤੇ ਇੱਕ ਦਿਨ ਹੀ ਮਰਨਾ, ਕੋਈ ਗੱਲ ਨਹੀਂ, ਮਾਰ ਦੇਣ ਦੇ। ਤੁਹਾਨੂੰ ਅਸੀਂ ਵੀ ਉਹਦਾ ਫੋਟੋ ਵੀ ਵਿਖਾ ਦਿਆਂਗੇ।
ਹਾਂ।
ਕਿ ਵੇਖੀ ਜੇ?
ਫੋਟੋ ਵੇਖੀ ਹੈ ਅਸੀਂ।
ਅੱਛਾ, ਫੋਟੋ ਵੇਖੀ, ਠੀਕ।
ਹਾਂ, ਵੇਖੀ ਹੈ, ਵੇਖੀ ਹੈ, ਵੇਖੀ ਹੈ। ਜੇ ਕੋਈ ਪਈ ਹੈ ਤਾਂ ਭਾਵੇਂ ਦਿਖਾ ਦਿਓ। ਤੇ
ਨਹੀਂ, ਉਹਦੀਆਂ ਲਾਹ ਕੇ ਵਿਖਾਉਣੀਆਂ ਪਰਦੇ ਨਾਲ ਹੀ ਕਿ।
ਅੱਛਾ, ਤੇ
ਦੂਜਾ ਗੰਦਾ ਬੰਦਾ ਬੜਾ ਹੀ।
ਤੇ ਉਵੇਂ ਘਰੇ ਆਏ ਸੀ ਨਾ, ਘਰ ਪਰਿਵਾਰ ਤੋਂ ਹੀ ਦੇਖ ਸਕਦੇ ਆ ਹਨਾ ਵੀ ਨਰਮ ਪਰਿਵਾਰ ਹੀ ਹੈ। ਤੇ ਜਿਹੜੇ ਲੋਕ ਗਾਲਾਂ ਕੱਢਦੇ, ਉਹਨਾਂ ਨੂੰ ਬੇਨਤੀ ਵੀ ਗਾਲਾਂ ਨਾ ਕੱਢਿਆ ਕਰੋ। ਤੁਹਾਡਾ ਦੇਖੋ, ਉਹ ਤਾਂ ਭਗਤ ਬੰਦਾ ਵਿਚਾਰਾ, ਉਹ ਕਿਹੜਾ ਕਿਸੇ ਨੂੰ ਕੋਈ ਕਹਿੰਦਾ ਹੈ, ਨਾ ਉਹ ਗਾਲਾਂ ਕੱਢਦਾ, ਕਿਉਂ ਛੇੜਦੇ ਨੇ, ਰੱਬ ਦਾ ਬੰਦਾ ਹੈ, ਸੋ ਐ ਨਾ ਕਰਿਆ ਕਰੋ। ਹੈਂ?
ਇਹਨੂੰ ਮਿਲਣ ਸਰਪੰਚ ਆਇਆ ਤਾੜੋਂ ਮੁੰਡਾ ਸਾਡਾ, ਇੱਥੋਂ ਤਾੜ ਦੀ ਸੀਤੋ ਵੀ ਆ, ਦੋ ਸੀਤੋ ਆ ਨਾ।
ਹਾਂਜੀ।
ਇੱਕ ਆ ਸੀਤੋ।
ਇਹ ਥਾੜਲੀ ਹੈ, ਉਹ ਤਾੜਲੀ।
ਆ ਥਾੜਲੀ ਸੀਤੋ ਆ, ਮੈਂ ਝੁੱਗੀਆਂ ਤੇ ਉਹ ਆ ਨੌਵਾਦ ਸੀਤੋ।
ਨੌਵਾਦ।
ਹਾਂ, ਗਈ ਇੱਥੇ ਸਾਡੇ ਪਿੰਡੋਂ ਹੀ ਆ ਵੀ ਜਦੋਂ ਪਾਣੀ ਸਾਡੇ ਇੱਥੇ ਆ ਜਾਂਦਾ ਨਾ, ਉਦੋਂ ਫਿਰ ਅਸੀਂ ਸਾਰੇ ਉੱਥੇ।
ਪਾਣੀ ਦਰਿਆ ਦਾ ਆ ਜਾਂਦਾ ਤੁਹਾਡੇ?
ਲੈ, ਇੱਕ ਪੁੱਤ, ਐਤਕੀਂ ਤੇ ਤਿੰਨ ਵਾਰਾਂ ਸਾਡੇ ਕੀਤੀਆਂ ਨੇ।
ਆ ਜਿਹੜਾ ਹੜ੍ਹ ਆਏ ਸੀ ਐਤਕੀਂ?
ਹਾਂ, ਹੜ੍ਹ ਆਏ ਸੀ।
ਸਤਲੁਜ ਕਿੰਨੀ ਦੂਰ ਆ ਦਰਿਆ ਤੁਹਾਡੇ ਤੋਂ?
ਆਹ ਪਿੰਡ ਦੇ ਨਾਲ ਹੀ ਆ, ਉਹ ਪਿੰਡ ਆ ਜੱਲੋਕੀ। ਉਹ ਜੱਲੋਕੀ ਪਿੰਡ ਆ ਤੇ ਉਹਦੇ ਨਾਲ ਹੀ ਦਰਿਆ ਅੱਗੇ।
ਅੱਛਾ, ਪਾਣੀ ਆਇਆ ਸੀ ਉਹਦੇ?
ਉਹ ਅੱਛਾ। ਅਸੀਂ ਤੇ ਸਮਾਨ ਬੰਨ੍ਹ ਕੇ 10 ਦਿਨ ਬੈਠੇ ਰਹੇ ਆਂ ਤੇ।
ਅੱਛਾ।
ਤੇ ਹੋਰ ਮੈਨੂੰ ਆਖਣ, ਮੇਰੇ ਦੋਹਤੇ ਆਖਣ ਪੋਤਰੇ, ਮਾਤਾ ਨਿਕਲ ਜਾ। ਵੇ ਭਰਾਵਾ, ਮੈਂ ਤੇ ਅਗਲੇ ਹੜ੍ਹ 'ਚ ਨਿਕਲ ਗਈ ਸੀ ਤੇ ਮੇਰਾ ਘਰ ਅਗਲਿਆਂ ਨੇ ਖਾ ਲਿਆ ਸੀ, ਲੁੱਟ ਲਿਆ ਸੀ। ਹੁਣ ਨਹੀਂ ਮੈਂ ਨਿਕਲਦੀ, ਮਰੂੰ ਇੱਥੇ ਘਰ 'ਚ ਹੀ। ਹੁਣ ਨਹੀਂ ਮੈਂ ਨਿਕਲਦੀ, ਇੱਥੇ ਹੀ ਰਹੂੰਗੀ। ਹਾਂ, ਪਾਣੀ ਤਾਂ ਸਾਡੇ ਬੰਨ੍ਹ ਦੇ ਨਾਲ ਪੁੱਤ ਆ।
ਅੱਛਾ। ਤਾਂ ਸਾਰਾ ਇਹਨੂੰ ਆ ਜਾਂਦਾ।
ਅੱਛਾ, ਇੱਧਰ ਨੂੰ ਆ ਜਾਂਦਾ।
ਪਾਣੀ ਆ ਜਾਂਦਾ।
ਤੇ ਬਾਈ, ਨਰਮ ਪਰਿਵਾਰ ਹੈ ਨਾ ਵੀ, ਗਾਲਾਂ ਕੱਢਣ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਗਾਲਾਂ ਨਾ ਕੱਢਿਆ ਕਰੋ, ਜੇ ਕੋਈ ਮਦਦ ਕਰ ਸਕਦਾ ਮਦਦ ਜ਼ਰੂਰ ਕਰਿਆ ਕਰੋ, ਉਹ ਤਾਂ ਰੱਬ ਦਾ ਭਗਤ ਬੰਦਾ ਹੈ। ਤੇ ਵੀਡੀਓ ਨੂੰ ਬਾਈ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।
ਇੱਕ ਦਿਨ ਉਹ ਤਾੜ ਵਾਲੇ ਮੁੰਡੇ ਨੂੰ ਆਖਾਂ ਵੀ ਸਰਪੰਚ ਸਾਹਿਬ ਪੁੱਤ, ਤੂੰ ਦੂਜਾ ਸੱਖੀ ਨੂੰ ਤਾਂ ਬੜਾ ਮੰਨੀ ਜਾਨਾ ਆ ਵੀ ਮਾਮੀ ਮੈਂ ਲੀੜੇ, ਨਾਨੀ ਮੈਂ ਬਣਾਉਣ ਚੱਲਿਆ, ਮੇਰਾ ਵੀ ਬਾਥਰੂਮ ਬਣਾ ਦਿਓ, ਮੈਂ ਬੜੀ ਔਖੀ ਆ। ਆਂਹਦਾ ਲੈ ਬਣਾ ਦੇਨੇ ਮਾਂ ਜੀ ਤੇਰਾ ਵੀ ਬਾਥਰੂਮ। ਉਹ ਮੁੜ ਕੇ ਵਿਚਾਰਾ ਆਇਆ ਹੀ ਨਹੀਂ ਗਾ, ਪੱਪੂ ਦਾ ਮੁੰਡਾ।
ਉਦੋਂ ਨਹੀਂ ਮੁੜ ਕੇ ਨਹੀਂ ਆਇਆ।
ਮੁੜ ਕੇ ਉਦੋਂ ਦਾ ਆਇਆ ਹੀ ਨਹੀਂ ਵਿਚਾਰਾ ਉਹ।
ਇਹ ਗਿਆ ਉਹਨੂੰ ਲੈ ਕੇ ਕੱਪੜੇ ਕੁੱਪੜੇ।
ਮੈਂ ਕਿਹਾ ਮੈਂ ਪੱਲੀਆਂ ਤਾਣ ਕੇ ਬੈਠੀ, ਮੇਰਾ ਵੀ ਕਿਤੇ ਗਰੀਬਣੀ ਦਾ ਬਣਾ ਦਿਓ। ਉਹ ਆਂਹਦਾ ਲੈ ਨਾ ਮਾਮੀ, ਇਹ ਕਿਹੜੀ ਐ ਮਾਂ ਜੀ ਗੱਲ ਆ, ਲੈ ਆਇਆ।
ਲੈ ਮਾਤਾ, ਤੁਸੀਂ ਕੋਈ ਨੰਬਰ ਦੇਣਾ ਹੋਇਆ ਤਾਂ ਮੈਨੂੰ ਦੱਸ ਦਿਓ, ਮੈਂ ਨੰਬਰ ਵਿੱਚ ਪਾ ਦੂੰਗਾ। ਕੋਈ ਵੀਡੀਓ 'ਚ ਵੀਰ ਕੋਈ ਨਾ ਕੋਈ ਨਿਕਲਿਆ ਜਿਹਨੇ ਬਾਥਰੂਮ ਬਣਾਉਣਾ ਹੋਇਆ, ਤੁਹਾਡੀ ਮਦਦ ਕਰ ਦੂਗਾ। ਜਾਂ ਜੇ ਕੋਈ ਮੈਨੂੰ ਫੋਨ ਆਇਆ, ਮੈਂ ਤੁਹਾਡਾ ਨੰਬਰ ਦੇ ਦੂੰਗਾ। ਜਾਂ ਤੁਸੀਂ ਮੈਨੂੰ ਆਪਦਾ ਨੰਬਰ ਲਿਖਾਉਣਾ ਹੈ ਤਾਂ ਮੈਨੂੰ ਲਿਖਾ ਦਿਓ।
88721।
ਬੋਲ ਦੇ ਵਿੱਚ ਇਹਦੇ।
88721 08879।
ਦੁਬਾਰਾ ਫੇਰ ਬੋਲ ਦਿਓ।
88721088।
ਮੇਰਾ ਇੰਨਾ ਕੀ ਉਸੇ ਨੇ ਕੰਮ ਬਣਾ ਦਿਓ, ਮੈਂ ਤੇ ਗਰੀਬਣੀ ਧਰਮ ਨਾਲ, ਮੈਂ ਤੇ ਬਹੁਤ ਹੀ ਔਖੀ ਹਾਂ, ਮੈਥੋਂ ਤਾਂ ਬਾਹਰ ਵੀ ਨਹੀਂ ਨਾ ਜਾਇਆ ਜਾਂਦਾ ਹੁਣ।
ਚਲੋ ਕੋਈ ਨਾ ਮਾਤਾ, ਕੋਈ ਰੱਬ ਭਲੀ ਕਰੂਗਾ, ਕੋਈ ਨਾ ਕੋਈ ਬੰਦਾ ਨਿਕਲ ਆਊਗਾ ਜਿਹੜਾ ਕੋਈ ਮਦਦ ਕਰੂਗਾ।
ਜਵਾਨੀਆਂ ਮਾਣੋ, ਮਹਾਰਾਜ ਤੁਹਾਨੂੰ ਬਾਬਾ ਬੁੱਢਾ ਤਾਰੇ, ਮਹਾਰਾਜ ਤੁਹਾਨੂੰ ਬਾਬਾ ਅਰਜਨ ਸਾਹਿਬ ਬੇਟਾ ਤਾਰੇ। ਮੇਰੀ ਉਹਨਾਂ ਵਿਚਾਰਿਆਂ ਬੜੀ ਮੁੰਡਿਆਂ ਨੇ ਮਦਦ ਕੀਤੀ। ਮੈਨੂੰ ਰੋਜ਼ ਜਦੋਂ ਆਉਣਾ, ਇਹਨੇ ਵਿਚਾਰੇ ਨੇ ਅੱਗੇ ਲੱਗ ਕੇ ਜਾਣਾ।
ਹਾਂ।
ਉਹਨਾਂ ਆਖਣਾ, ਵੇਖੋ ਸਾਡੀ ਮਾਤਾ ਦਾ ਕੀ ਹਾਲ, ਇਹਦੇ ਦੇ ਪੁੱਤ ਮੇਰੇ ਪੈਰ ਸੁੱਜ ਕੇ ਹੋ ਗਏ।